ਸ੍ਰੀ ਅਕਾਲ ਤਖਤ ਸਾਹਿਬ ਦੇ ਨਵੇਂ ਕਾਰਜਕਾਰੀ ਜਥੇਦਾਰ ਤਾਂ ਲਗਾ ਦਿੱਤੇ ਗਏ ਨੇ, ਥਾਪ ਦਿੱਤੇ ਗਏ ਨੇ। ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਨੂੰ ਇਹ ਚਾਰਜ ਸੌਂਪਿਆ ਗਿਆ ਹੈ। ਪਰ ਕੀ ਸਿੱਖ ਕੌਮ ਗਿਆਨੀ ਕੁਲਦੀਪ ਸਿੰਘ ਗੜਗੱਜ ਨੂੰ ਜਥੇਦਾਰ ਮੰਨ ਰਹੀ ਹੈ? ਅਸਲ ਸਵਾਲ ਤਾਂ ਇਹ ਹੈ। ਲੰਘੇ ਦਿਨੀ ਅੰਮ੍ਰਿਤਸਰ ਦੇ ਵਿੱਚ ਇਹਦਾ ਇੱਕ ਨਮੂਨਾ ਵੇਖਣ ਨੂੰ ਮਿਲਿਆ। ਦਰਅਸਲ ਇੱਕ ਸਮਾਗਮ ਦੌਰਾਨ, ਇੱਕ ਭੋਗ ਸਮਾਗਮ ਦੌਰਾਨ ਜਦੋਂ ਸਰੋਪਾ ਇੱਕ ਮਹਿਲਾ ਨੂੰ ਭੇਟ ਕੀਤਾ ਜਾ ਰਿਹਾ ਸੀ ਗਿਆਨੀ ਕੁਲਦੀਪ ਸਿੰਘ ਗੜਗੱਜ ਹੋਣਾ ਵੱਲੋਂ, ਸ੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਵੱਲੋਂ, ਉਦੋਂ ਉਹਨਾਂ ਦਾ ਵਿਰੋਧ ਹੋਇਆ। ਦਰਅਸਲ ਅੰਮ੍ਰਿਤਸਰ ਦੇ ਵਿੱਚ ਇਹ ਵਿਰੋਧ ਹੋਇਆ। ਮਹਿਲ ਸਿੰਘ ਬੱਬਰ ਖਾਲਸਾ ਦੇ ਇੱਕ ਆਗੂ ਦੇ ਭੋਗ ਸਮਾਗਮ ਦੌਰਾਨ ਇਹ ਕੁਝ ਵਾਪਰਿਆ। ਖਾਲਿਸਤਾਨ ਜਥੇਬੰਦੀ ਬੱਬਰ ਖਾਲਸਾ ਇੰਟਰਨੈਸ਼ਨਲ ਦਾ ਆਗੂ ਸੀ, ਪਾਕਿਸਤਾਨ ਦੇ ਵਿੱਚ ਦੇਹਾਂਤ ਹੋਇਆ ਸੀ ਮਹਿਲ ਸਿੰਘ ਬੱਬਰ ਦਾ, ਔਰ ਉਸ ਦੀ ਪਤਨੀ ਨੂੰ ਸਰੋਪਾ ਭੇਟ ਕਰਨ ਲੱਗੇ ਸੀ ਗਿਆਨੀ ਕੁਲਦੀਪ ਸਿੰਘ ਗੜਗੱਜ। ਜਰਨੈਲ ਸਿੰਘ ਸਕੀਰਾ ਨਾਂ ਦੇ ਇੱਕ ਸ਼ਖਸ ਨੇ, ਜਿਹੜਾ ਕਿ ਅਕਾਲੀ ਦਲ ਅੰਮ੍ਰਿਤਸਰ ਦਾ ਸਾਬਕਾ ਮੈਂਬਰ ਹੈ, ਉਸਨੇ ਮੌਕੇ ਤੇ ਇਤਰਾਜ਼ ਕੀਤਾ ਔਰ ਹਾਲਾਤ ਨਾਜ਼ੁਕ ਹੋ ਗਏ। ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਨੂੰ ਹੱਥ ਜੋੜਨੇ ਪੈ ਗਏ ਔਰ ਸਰੋਪਾ ਮੁੱਖ ਗ੍ਰੰਥੀ ਵੱਲੋਂ ਭੇਟ ਕੀਤਾ ਗਿਆ। ਮੌਕੇ ਦੀਆਂ ਤਸਵੀਰਾਂ ਵਿੱਚ ਬਹੁਤ ਕੁਝ ਰਿਕਾਰਡ ਹੋਇਆ, ਆਓ ਵੇਖਦੇ ਹਾਂ ਕੀ ਕੁਝ ਦਿਖਦਾ।
ਸਿੰਘ ਸਾਹਿਬ ਤੋਂ ਸਰੋਪਾ ਵਾਹਿਗੁਰੂ ਨਾ, ਇਹ ਵੇਖੋ, ਇਦਾਂ ਨਾ ਕਰੋ। ਆਪਾਂ ਜਦੋਂ ਕੌਮ ਮੰਨਦੀ ਨਹੀਂ, ਨਾ ਕਰੋ, ਇਹ ਕਿਰਪਾ ਕਰਿਓ, ਇਹ ਗਲਤੀ। ਸਿੰਘ ਸਾਹਿਬ ਤੋਂ ਸਰੋਪਾ ਵਾਹਿਗੁਰੂ ਨਾ, ਇਹ ਵੇਖੋ, ਇਦਾਂ ਨਾ ਕਰੋ। ਆਪਾਂ ਜਦੋਂ ਕੌਮ ਮੰਨਦੀ ਨਹੀਂ, ਨਾ ਕਰੋ, ਇਹ ਕਿਰਪਾ ਕਰਿਓ, ਇਹ ਗਲਤੀ।